ਦੋਸਤੋ, ਅਸੀਂ ਜਾ ਰਹੇ ਸੀ ਰਸਤੇ ਦੇ ਵਿੱਚ ਤਾਂ ਅੱਜ ਫੇਰ ਜਿਹੜਾ ਕਿਸਾਨੀ ਸੰਘਰਸ਼ ਚੱਲ ਰਿਹਾ ਹੈ, ਕਿਸਾਨ ਸੜਕਾਂ ਤੇ ਆਏ ਹੋਏ ਨੇ। ਜਦੋਂ ਦਿੱਲੀ ਦੇ ਵਿੱਚ ਇਹ ਕਿਸਾਨੀ ਸੰਘਰਸ਼ ਚੱਲਿਆ ਸੀ ਤਾਂ ਉਦੋਂ ਪੰਜਾਬ ਦੇ ਬੜੇ ਵੱਡੇ ਸ਼ਾਇਰ ਸੁਰਜੀਤ ਪਾਤਰ ਸਾਹਿਬ, ਜਿਨ੍ਹਾਂ ਦਾ ਹੁਣ ਪਿੱਛੇ ਦੇਹਾਂਤ ਹੋ ਗਿਆ ਸੀ, ਉਹਨਾਂ ਨੇ ਬੜੇ ਖੂਬਸੂਰਤ ਇੱਕ ਕਵਿਤਾ ਲਿਖੀ ਸੀ। ਉਸ ਕਵਿਤਾ ਦੀਆਂ ਕੁਝ ਲਾਈਨਾਂ ਯਾਦ ਆ ਰਹੀਆਂ ਨੇ, ਮੈਂ ਤੁਹਾਨੂੰ ਅ, ਸੁਣਾਉਣਾ। ਇਹ ਮੇਲਾ ਹੈ, ਇਹ ਮੇਲਾ ਹੈ, ਜਿੱਥੋਂ ਤੀਕਰ ਨਜ਼ਰ ਜਾਂਦੀ ਤੇ ਜਿੱਥੋਂ ਤੀਕਰ ਨਹੀਂ ਜਾਂਦੀ, ਇਹਦੇ ਵਿੱਚ ਲੋਕ ਸ਼ਾਮਲ ਨੇ, ਇਹਦੇ ਵਿੱਚ ਲੋਕ, ਸਰਲੋਕ ਤੇ ਤਰਲੋਕ ਸ਼ਾਮਲ ਨੇ। ਇਹ ਮੇਲਾ ਹੈ, ਇਹਦੇ ਵਿੱਚ ਧਰਤ ਸ਼ਾਮਲ, ਬਿਰਖ, ਪਾਣੀ, ਪੌਣ ਸ਼ਾਮਲ ਨੇ। ਇਹਦੇ ਵਿੱਚ ਸਾਡੇ ਹੰਝੂ, ਸਾਡੇ ਹਾਸੇ, ਸਾਡੇ ਗਾਉਣ ਸ਼ਾਮਲ ਨੇ ਔਰ ਤੈਨੂੰ ਕੁਝ ਪਤਾ ਨਹੀਂ ਇਹਦੇ ਵਿੱਚ ਕੌਣ ਸ਼ਾਮਲ ਨੇ। ਇਹਦੇ ਵਿੱਚ ਸਾਡੇ ਪੁਰਖਿਆਂ ਦਾ ਰਾਂਗਲਾ ਇਤਿਹਾਸ ਸ਼ਾਮਲ ਹੈ। ਇਹਦੇ ਵਿੱਚ ਲੋਕ ਮਨ ਦਾ ਸਿਰਜਿਆ ਮਿਥਿਹਾਸ ਸ਼ਾਮਲ ਹੈ। ਇਹਦੇ ਵਿੱਚ ਸਬਰ ਸਾਡਾ, ਸਿਦਕ ਸਾਡਾ, ਸਾਡੀ ਆਸ ਸ਼ਾਮਲ ਹੈ। ਇਹਦੇ ਵਿੱਚ ਸ਼ਬਦ, ਸੁਰਤੀ, ਧੁਨ, ਅਰਦਾਸ ਸ਼ਾਮਲ ਹੈ ਔਰ ਤੈਨੂੰ ਕੁਝ ਪਤਾ ਨਹੀਂ ਇਹਦੇ ਵਿੱਚ ਕੌਣ ਸ਼ਾਮਲ ਨੇ। ਇਹਦੇ ਵਿੱਚ ਵਰਤਮਾਨ ਨਾਲ, ਅਤੀਤ ਨਾਲ ਸਾਡਾ ਭਵਿੱਖ ਸ਼ਾਮਲ ਹੈ। ਇਹਦੇ ਵਿੱਚ ਹਿੰਦੂ, ਮੁਸਲਿਮ, ਬੁੱਧ, ਜੈਨ ਤੇ ਸਿੱਖ ਸ਼ਾਮਲ ਹੈ ਔਰ ਬੜਾ ਕੁਝ ਦਿਖ ਰਿਹਾ ਤੇ ਬੜਾ ਕੁਝ ਅਦਿੱਖ ਸ਼ਾਮਲ ਹੈ। ਇਹ ਹੈ ਇੱਕ ਲਹਿਰ ਵੀ, ਸੰਘਰਸ਼ ਵੀ ਤੇ ਜਸ਼ਨ ਵੀ ਤਾਂ ਹੈ। ਇਹਦੇ ਵਿੱਚ ਰੋਹ ਹੈ ਸਾਡਾ, ਦਰਦ ਸਾਡਾ, ਟਸ਼ਨ ਵੀ ਤਾਂ ਹੈ ਔਰ ਜੋ ਇਤਿਹਾਸ ਤੇਥੋਂ ਪੁੱਛੇਗਾ ਉਹ ਪ੍ਰਸ਼ਨ ਵੀ ਤਾਂ ਹੈ। ਇਹ ਕੋਈ ਸ਼ੋਭਾ ਯਾਤਰਾ ਵਰਗੀ ਯਾਤਰਾ ਹੈ ਕੋਈ, ਗੁਰਾਂ ਦੀ ਦੀਖਿਆ ਤੇ ਚੱਲ ਰਿਹਾ ਕਾਫਲਾ ਕੋਈ, ਇਹ ਮੈਂ ਨੂੰ ਛੋੜ ਅਸਾਂ ਤੇ ਆਪਾਂ ਵੱਲ ਵਧ ਰਿਹਾ ਕੋਈ। ਇਹ ਮੇਲਾ ਹੈ, ਇਹ ਮੇਲਾ ਹੈ। ਇਹ ਕੋਈ ਭੀੜ ਨਹੀਂ, ਰੂਹਦਾਰਾਂ ਦੀ ਸੰਗਤ ਹੈ। ਤੁਰਦੇ ਵਾਕ ਦੇ ਅਰਥ ਨੇ, ਸ਼ਬਦਾਂ ਦੀ ਪੰਗਤ ਹੈ। ਇਹਦੇ ਵਿੱਚ ਮੁੱਦਤਾਂ ਤੋਂ ਸਿੱਖੇ ਹੋਏ ਸਬਕ ਸ਼ਾਮਲ ਨੇ। ਇਹਦੇ ਵਿੱਚ ਫਕਰਾਂ ਫਕੀਰਾਂ ਦੇ ਚੌਦਾਂ ਤਬਕ ਸ਼ਾਮਲ ਨੇ। ਇਹ ਘਰਾਂ ਨੂੰ ਪਰਤਣ ਰਾਜੀ ਖੁਸ਼ੀ, ਇਹ ਦੁਆ ਹੈ ਮੇਰੀ। ਇਹ ਜਿੱਤ ਜਾਣ ਸੱਚ ਦੀ ਬਾਜੀ, ਇਹ ਦੁਆ ਹੈ ਮੇਰੀ। ਇਹ ਪਰਤਣ ਤਾਂ ਧਰਤੀ ਲਈ ਨਵੀਂ ਤਕਦੀਰ ਹੋ ਕੇ ਹੁਣ, ਨਵੇਂ ਅਹਿਸਾਸ, ਸੱਜਰੀ ਸੋਚ ਤੇ ਤਦਬੀਰ ਹੋ ਕੇ ਹੁਣ, ਮੁਹੱਬਤ, ਸਾਦਗੀ, ਅਪਣੱਤ ਦੀ ਤਾਸੀਰ ਹੋ ਕੇ ਹੁਣ। ਇਹ ਮਾਂ ਇਸ਼ਰਾ ਤੇ ਪੁੱਤ ਪੂਰਨ ਦੇ ਮੁੜ ਮਿਲਣ ਦਾ ਵੇਲਾ ਹੈ। ਇਹ ਮੇਲਾ ਹੈ, ਇਹ ਮੇਲਾ ਹੈ, ਇਹ ਮੇਲਾ ਹੈ, ਇਹ ਮੇਲਾ ਹੈ। ਦੋਸਤੋ, ਅਗਰ ਪਾਤਰ ਸਾਹਿਬ ਦੀ ਤੁਹਾਨੂੰ ਇਹ ਕਵਿਤਾ ਵਧੀਆ ਲੱਗੀ ਤੇ ਕਿਸ- ਕਿਸਾਨੀ ਸੰਘਰਸ਼ ਦੇ ਨਾਲ ਤੁਸੀਂ ਆਪਦੀ ਹਮਦਰਦੀ ਰੱਖਦੇ ਹੋ ਤਾਂ ਇਸ ਵੀਡੀਓ ਨੂੰ ਸ਼ੇਅਰ, ਲਾਈਕ ਜ਼ਰੂਰ ਕਰ ਦਿਓ। ਧੰਨਵਾਦ, thank you.